ਦੋਸਤੋ, ਅੱਜ ਹੈ ਚੌਦਾਂ ਨਵੰਬਰ, ਚਾਚਾ ਨਹਿਰੂ ਜੀ ਦਾ ਜਨਮ ਦਿਨ ਹੈ ਅੱਜ, ਤੇ ਨਾਲ ਦੀ ਨਾਲ ਅੱਜ ਚਿਲਡਰਨ ਡੇ ਵੀ ਹੈ। ਤੇ ਅੱਜ ਦੇ ਦਿਨ ਆਪਾਂ ਇਹ ਪ੍ਰਣ ਲਈਏ ਵੀ ਆਪਾਂ ਬੱਚਿਆਂ ਦੇ ਨਾਲ ਖਿਝਣ ਦੀ ਬਜਾਏ ਨਾ ਉਹਨਾਂ ਦੇ ਨਾਲ ਦੋਸਤੀ ਕਰੀਏ, ਕਿਉਂਕਿ ਬੱਚਿਆਂ ਦਾ ਸੁਭਾਅ ਹੁੰਦਾ, ਉਹਨਾਂ ਨੇ ਸਵਾਲ ਜਵਾਬ ਕਰਨੇ ਹੀ ਹੁੰਦੇ ਆ। ਤੇ ਖਿਝਣ ਦੀ ਬਜਾਏ ਆਪਾਂ ਉਹਨਾਂ ਸਵਾਲਾਂ ਦੇ ਜਵਾਬ ਲੱਭੀਏ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੀਏ। ਉਹ ਜੇ ਕੰਧਾਂ 'ਤੇ ਲਕੀਰਾਂ ਮਾਰਦੇ ਨੇ ਰੰਗ ਦੇ ਨਾਲ, ਸਕੈਚਿਸ ਦੇ ਨਾਲ, ਤੇ ਖਿਝਣਾ ਨਹੀਂ। ਇਹ ਉਹਨਾਂ ਦੀ ਉਹਨਾਂ ਦੇ ਬਚਪਨ ਦਾ ਇੱਕ ਬਹੁਤ ਜ਼ਿਆਦਾ ਜ਼ਰੂਰੀ ਹਿੱਸਾ। ਇਹਦੇ ਨਾਲ ਹੀ ਉਹਨਾਂ ਦੀ ਕ੍ਰੀਏਟੀਵਿਟੀ ਜਿਹੜੀ ਆ ਨਾ, ਉਹਦਾ ਪਤਾ ਲੱਗਦਾ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਕਿ ਉਮਰ ਹੈ ਉਹਨਾਂ ਦੀ, ਇਹ ਬਚਪਨ ਹੈ ਉਹਨਾਂ ਦਾ, ਤੇ ਆਪਾਂ ਉਹਨਾਂ ਦੇ ਨਾਲ ਲੜ ਕੇ, ਝਗੜ ਕੇ, ਡਾਂਟ ਕੇ ਉਹਨਾਂ ਤੋਂ ਉਹਨਾਂ ਦਾ ਬਚਪਨ ਖੋਹਣਾ ਨਹੀਂ ਹੈਗਾ। ਬਚਪਨ ਉਹਨਾਂ ਨੂੰ ਦੇਣਾ, ਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹਮੇਸ਼ਾ ਖਿਆਲ ਰੱਖਣਾ ਕਿ ਬੱਚਿਆਂ ਦੇ ਦੋਸਤ ਬਣਨਾ, ਉਹਨਾਂ ਨੂੰ ਸੰਪੂਰਨ ਬਣਾਉਣ ਦੀ ਬਜਾਏ, ਪਰਫੈਕਟ ਬਣਾਉਣ ਦੀ ਬਜਾਏ, ਉਹਨਾਂ ਨੂੰ ਲਵਿੰਗ ਤੇ ਕੇਅਰਿੰਗ ਬਣਾਈਏ, ਕੌਨਫੀਡੈਂਟ ਬਣਾਈਏ।